ਲੈ ਵੀ ਮਿੱਤਰੋ, ਤੁਸੀਂ ਜੁੜੇ ਹੋ Jassar agro YouTube channel ਦੇ ਨਾਲ ਤੇ ਅੱਜ ਤੁਹਾਡੇ ਲਈ ਮੈਂ ਕਹਿਣਾ ਵੀ ਪਿੱਛੇ ਤੱਕ ਨਿਗਾਹ ਮਰਵਾ ਦੇ, ਸੁਪਰ ਸੀਡਰਾਂ ਦਾ ਮੇਲਾ ਲੈ ਕੇ ਆ ਗਏ ਤੁਹਾਡੇ ਵਾਸਤੇ ਜਮਾ। ਮੈਂ ਕਹਿਣਾ ਬਾਈ ਕਿੰਨੇ ਕੁ ਪੀਸ ਹੋਣੇ ਘੱਟੋ ਘੱਟ?
ਪੀਸ ਹੈਗੇ ਨੇ ਤੀਹ ਪੈਂਤੀ ਪੀਸ ਨੇ ਵੀਰੇ ਆਪਣੇ, ਕੁਛ ਇੱਧਰ ਪਏ ਨੇ ਘਰੇ, ਕੁਛ ਬਾਗਲ ਚ ਪਏ ਨੇ ਜੀ।
ਠੀਕ ਹੈ, ਬਾਗਲ ਦੇ ਪਏ ਨੇ।
ਹਾਂ, ਬਾਗਲ 'ਚ।
ਲੈ ਵੀ ਮਿੱਤਰੋ, ਜਮਾ ਓਕੇ, ਆਪਣੇ ਕੋਲੇ ਤੀਹ ਪੈਂਤੀ ਪੀਸਾਂ ਦਾ ਮੇਲਾ ਲੱਗਿਆ ਪਿਆ ਸੁਪਰ ਸੀਡਰਾਂ ਦਾ।
ਬਾਕੀ ਬਾਈ ਜੀ ਤਰੀਕ ਦੱਸ ਦਿੰਦੇ ਆ, ਅੱਜ ਸਤਾਰਾਂ ਤਰੀਕ ਹੈ ਜੀ, ਸੱਤਵੇਂ ਮਹੀਨੇ ਦੇ ਨੂੰ ਵੀਡੀਓ ਬਣਾਉਂਦੇ ਆ, ਦੋ ਹਜ਼ਾਰ ਚੌਵੀ ਨੂੰ ਵੀਡੀਓ ਬਣਾਉਂਦੇ ਆ ਬਾਈ।
ਹਾਂਜੀ ਹਾਂ,
ਵੀਡੀਓ ਸਾਡੀਆਂ ਪਹਿਲਾਂ ਵੀ ਬਣੀਆਂ ਹੋਈਆਂ ਨੇ ਜੀ, ਉਹ ਪੁਰਾਣੀ ਵੀਡੀਓ ਚੱਕ ਲੈਂਦੇ ਨੇ ਬਾਈ। ਸਤਾਰਾਂ ਤਰੀਕ ਹੈ ਅੱਜ ਜੀ, ਸੱਤਵਾਂ ਮਹੀਨਾ ਦੋ ਹਜ਼ਾਰ ਚੌਵੀ ਹੈ।
ਚੌਵੀ ਹੈ।
ਹਾਂਜੀ,
ਤੇ ਲੈ ਵੀ ਮਿੱਤਰੋ, ਮਾਸ਼ੀਓ ਤੋਂ ਚੱਕ ਲੈਣੇ ਆ। ਪਹਿਲਾ ਦਿਨ ਕਹਿੰਦੇ ਪਹਿਲੀ ਆਪਾਂ ਸੁਪਰ ਸੀਡਰ ਦਿਖਾ ਦਈਏ। ਮਾਸ਼ੀਓ ਦਾ ਆ ਗਿਆ ਪੂਰਾ ਟੌਪ ਦਾ। ਕਿੰਨੇ ਮਾਡਲ ਹੈ?
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਵੀਰੇ, ਅੱਠ ਫੁੱਟਾ ਸੁਪਰ ਸੀਡਰ ਹੈ ਜੀ, ਅੱਠ ਤੋਂ ਦਬਦਾ ਜੀ, ਵਾਧਾ ਨਹੀਂ ਹੈਗਾ ਜੀ।
ਠੀਕ ਹੈ।
ਹਾਂਜੀ ਹਾਂ
ਲੈ ਵੀ ਮਿੱਤਰੋ, ਅੱਠ ਫੁੱਟਾ। ਤੇ ਬਾਕੀ ਬਾਈ ਰੇਟ ਦੀ ਗੱਲ ਕਰ ਲਈਏ।
ਹਾਂ, ਇਹ ਰੇਟ ਹੈ ਵੀਰੇ ਇੱਕ ਲੱਖ ਪੈਂਹਠ ਹਜ਼ਾਰ ਰੁਪਏ। ਡਿਸਕ ਵਾਲਾ ਮਾਡਲ ਹੈ ਜੀ, ਕੱਟਾਂ ਵਾਲੀਆਂ ਡਿਸਕਾਂ ਨੇ ਜੀ।
ਠੀਕ ਹੈ, ਤੇ ਕੋਈ ਡਿਟੇਲ ਇਹਦੀ ਹੋਰ?
ਬਸ ਜੀ ਬਲੇਡ ਬਹੁਤ ਵਧੀਆ ਪਏ ਨੇ, ਪੈਂਹਠ ਪੈਸੇ ਸੱਤਰ ਪੈਸੇ ਬਲੇਡ ਪਏ ਨੇ ਜੀ, ਅੱਠ ਫੁੱਟ ਹੈ ਜੀ।
ਠੀਕ ਹੈ, ਅੱਠ ਫੁੱਟ ਹੈ।
ਹਾਂਜੀ, ਡਿਸਕ ਡਰਾਈਵ ਹੈ ਜੀ।
ਲੈ ਵੀ ਮਿੱਤਰੋ, ਡਿਸਕ ਡਰਾਈਵਰ ਹੈ। ਕਿੰਨਾ ਰੇਟ ਕਿਹਾ ਜੀ ਬਾਈ?
ਇੱਕ ਲੱਖ ਪੈਂਹਠ ਹਜ਼ਾਰ ਰੁਪਏ ਮਾਨਤਾਨ ਕਰ ਦਾਂਗੇ ਬਾਈ ਜੀ, ਮੌਕੇ ਤੇ ਮਾਨਤਾਨ ਜ਼ਰੂਰ ਕਰਾਂਗੇ ਜੀ।
ਇੱਕ ਲੱਖ ਪੈਂਹਠ ਹਜ਼ਾਰ, ਮੌਕੇ ਤੇ ਮਾਨਤਾਨ ਹੋ ਜੂ। ਤੇ ਬਾਈ ਚੱਲਦੀ ਵੀਡੀਓ ਨੂੰ ਪਹਿਲਾਂ ਤਾਂ ਸ਼ੇਅਰ ਕਰ ਦਿਓ, ਜਿਹੜਾ ਬੰਦਾ ਸ਼ੇਅਰ ਕਰੂ ਉਹਨੂੰ ਦੀਵਾਲੀ ਵਾਲੇ ਦਿਨ ਵੀ ਮਸ਼ੀਨ ਦੇਣੀ ਆਪਾਂ ਵਾਸ਼ਿੰਗ ਮਸ਼ੀਨ ਫ੍ਰੀ ਦੇ ਵਿੱਚ, ਉਹ ਕੋਈ ਵੀ ਹੋ ਸਕਦਾ ਮਿੱਤਰਾ। ਬਸ ਵੀਡੀਓ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਇੰਸਟਾਗ੍ਰਾਮ ਪੇਜ Jassar agro ਦੇ ਨਾਂ ਤੇ। ਤੇ ਆਹ ਬਾਈ,
ਇਹ ਆ ਗਿਆ ਦੋ ਹਜ਼ਾਰ ਤੇਈ ਮਾਡਲ ਹੈ ਵੀਰੇ, ਗਹੀਰ ਕੰਪਨੀ ਦਾ, ਇਹ ਧਰਤੀ ਮਿੱਤਰਾਂ ਦੇ ਨਾਂ ਤੇ ਬਣਾਉਂਦੇ ਨੇ ਜੀ, ਹੋਰ ਮੈਨੂਫੈਕਚਰ ਕਰਦੇ ਨੇ ਜੀ ਇਹ।
ਠੀਕ ਹੈ,
ਹਾਂਜੀ, ਹੋਰ ਕੰਪਨੀ ਮਹਿੰਦਰਾ ਕੰਪਨੀ ਦਿੰਦੇ ਨੇ ਇਹ ਜੀ।
ਠੀਕ ਹੈ। ਲੈ ਮਿੱਤਰੋ, ਉਹ ਕਹਿੰਦੇ
ਹਾਂਜੀ, ਹੈਗਾ ਗਹੀਰ ਦਾ ਹੀ, ਅੱਠ ਫੁੱਟ ਹੈ, ਦੋ ਹਜ਼ਾਰ ਤੇਈ ਮਾਡਲ ਹੈ, ਡਿਸਕ ਡਰਾਈਵ ਹੈ, ਡਿਸਕਾਂ ਦਿਖਾ ਦੇ ਵੀਰੇ ਇਧਰ।
ਲੈ ਮਿੱਤਰਾ ਡਿਸਕਾ ਚੈੱਕ ਕਰਾ ਦੇ ਜੱਸੜ ਐਗਰੋ ਤੇ। ਮੈਂ ਕਹਣਾ ਵੀ ਜਮਾ ਅੱਜ ਸਿਰਾ ਲੱਗਿਆ ਪਿਆ।
ਡਿਸਕ ਡਰਾਈਵ ਹੈ ਜੀ, ਦੋ ਹਜ਼ਾਰ ਤੇਈ ਮਾਡਲ ਹੈ ਜੀ, ਇੱਕ ਲੱਖ ਪਚੱਤਰ ਹਜ਼ਾਰ ਦਾ ਜੀ।
ਇੱਕ ਲੱਖ ਪਚੱਤਰ ਹਜ਼ਾਰ ਰੁਪਏ ਦਾ ਗਹੀਰ ਦਾ ਆ ਗਿਆ ਕਹਿੰਦੇ, ਅੱਠ ਫੁੱਟ।
ਹਾਂਜੀ, ਅੱਠ ਫੁੱਟ ਹੈ ਜੀ।
ਤੇ ਆਹਾ,
ਇਹ ਆ ਗਿਆ ਵੀਰੇ ਐਗਰੀ ਪ੍ਰਾਈਮ ਦਾ ਜੀ, ਦੋ ਹਜ਼ਾਰ ਤੇਈ ਮਾਡਲ ਹੈ ਜੀ। ਤੇ ਇਹ ਪਿੰਨਾਂ ਨਿਕਲਦੀਆਂ ਵੀਰੇ, ਆਹ ਇਧਰੋਂ ਪਿੰਨ ਨਿਕਲ ਜਾਂਦੀ ਹੈ ਤੇ ਉਧਰੋਂ ਪਿੰਨ ਨਿਕਲ ਜਾਂਦੀ ਹੈ, ਇਧਰੋਂ ਡੰਡੇ ਦੀ ਪਿੰਨ ਨਿਕਲੂਗੀ।
ਠੀਕ ਹੈ, ਠੀਕ ਹੈ,
ਤੇ ਰੂਟਾਵੀਟਰ ਬਹੁਤ ਸੌਖਾ ਬਣਦਾ, ਇੱਥੋਂ ਹੀ ਪਤਾ ਲੱਗਦਾ, ਦਿਖਾ ਦੇ ਵੀਰੇ, ਇੱਥੋਂ ਹੀ ਪਤਾ ਲੱਗਦਾ ਵੀ ਰੂਟਾਵੀਟਰ ਜਮੀ ਸੌਖਾ ਤਰੀਕਾ ਬਣਾਉਣ ਦਾ ਜੀ।
ਠੀਕ ਹੈ, ਠੀਕ ਹੈ।
ਹਾਂਜੀ,
ਲੈ ਵੀ ਮਿੱਤਰੋ, ਜਮਾ ਓਕੇ ਹੈ।
ਦੋ ਹਜ਼ਾਰ ਤੇਈ ਮਾਡਲ ਹੈ ਜੀ।
ਦੋ ਹਜ਼ਾਰ ਤੇਈ ਮਾਡਲ ਹੈ।
ਹਾਂਜੀ, ਐਗਰੀ ਪ੍ਰਾਈਮ ਕੰਪਨੀ ਦਾ ਹੈ ਜੀ, ਅੱਠ ਫੁੱਟ ਹੈ ਜੀ, ਇੱਕ ਲੱਖ ਸੱਤਰ ਹਜ਼ਾਰ ਦਾ ਰੇਟ ਹੈ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕਰ ਦਾਂਗੇ ਬਾਈ।
ਠੀਕ ਹੈ, ਤੇ ਕੋ ਹੋਰ ਡਿਟੇਲ ਇਹਦੀ ਕੋਈ? ਠੀਕ ਹੈ, ਇੱਕ ਲੱਖ ਸੱਤਰ ਹਜ਼ਾਰ ਰੁਪਏ ਰੇਟ ਆ ਬਾਈ, ਮਾਨਤਾਨ ਹੋ ਜਾਊਗਾ।
ਹਾਂਜੀ,
ਤੇ ਆ ਗਿਆ ਐਗਰੀ ਜ਼ੋਨ ਦਾ।
ਇਹ ਆ ਗਿਆ ਐਗਰੀ ਜ਼ੋਨ ਦਾ ਜੀ, ਦੋ ਹਜ਼ਾਰ ਬਾਈ ਮਾਡਲ ਹੈ ਜੀ। ਬਲੇਡ ਹੈਗੇ ਨੇ ਨਾਲ ਦੇ ਵੀਰੇ, ਨੱਬੇ ਪੈਸੇ ਬਲੇਡ ਹੋਣੇ ਘੱਟੋ ਘੱਟ ਵੀਰੇ। ਚੰਗੀ ਤਰ੍ਹਾਂ ਦਿਖਾ ਦੇ ਕੈਮਰਾ ਮਾਰ ਕੇ, ਕੈਮਰਾ ਮੈਨੂੰ ਬੇਨਤੀ ਹੈ ਜੀ, ਤੇ ਦਿਖਾ ਦਿਓ ਵੀਰੇ, ਪੂਰਾ ਵਧੀਆ ਸੁਪਰ ਸੀਡਰ ਹੈ ਜੀ। ਤੇ ਪਿੱਛੋਂ ਵੀ ਦਿਖਾ ਦੇ ਵੀਰੇ, ਆਹ ਪਿੱਛੋਂ ਇਹਦੇ
ਲੈ ਮਿੱਤਰੋ, ਜਮਾ ਮੈਂ ਕਹਣਾ ਵੀ ਲਾਲ ਟਮਾਟਰ ਵਰਗਾ ਪਿਆ ਹੈ। ਜਿੰਨੇ ਸੁਪਰ
ਡਿਸਕ ਡਰਾਈਵ ਹੈ ਜੀ, ਅੱਠ ਫੁੱਟ ਹੈ ਜੀ। ਇਹਦਾ ਰੇਟ ਹੈ ਵੀ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਜੀ, ਬਾਕੀ ਡਿਸਕਾਊਂਟ ਕਰ ਦਾਂਗੇ ਮੌਕੇ ਤੇ ਜੀ।
ਮੌਕੇ ਤੇ ਮਾਨਤਾਨ ਹੋ ਜਾਊਗਾ। ਜਿੰਨੇ ਅੱਜ ਸੁਪਰ ਸੀਡਰ ਨਾ ਸਾਰੇ ਅੱਜ ਕੋਈ ਦਾ ਕਹਿੰਦੇ ਸੰਤਰੇ ਵਰਗਾ ਪਿਆ, ਕੋਈ ਅੱਜ ਲਾਲ ਟਮਾਟਰ ਵਰਗਾ ਹੈ। ਤੇ ਆ ਗਿਆ ਦਸ਼ਮੇਸ਼ ਮਲੇਰਕੋਟਲੇ ਦਾ ਬਣਿਆ ਹੋਇਆ ਮਿੱਤਰੋ। ਲੈ ਬਾਈ ਹਰਦੀਪ, ਕੱਲੀ ਕੱਲੀ ਡਿਟੇਲ ਦੇ ਦੇ ਕਰਾਂ ਇਹਦੀ।
ਇਹ ਵੀਰੇ ਅੱਠ ਫੁੱਟ ਹੈ, ਦੋ ਹਜ਼ਾਰ ਇੱਕੀ ਮਾਡਲ ਹੈ, ਇਹਦਾ ਰੇਟ ਹੈ ਵੀਰੇ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ, ਅੱਠ ਫੁੱਟ ਆ ਜੀ। ਤੇ ਹਾਂਜੀ, ਬਲੇਡ ਦੇਖ ਲਓ ਚੰਗੀ ਤਰ੍ਹਾਂ ਦਿਖਾ ਦੇ ਕੈਮਰਾਮੈਨ ਨੂੰ ਬੇਨਤੀ ਹੈ ਜੀ।
ਅੱਠ ਫੁੱਟਾ। ਲੈ ਵੀ ਮਿੱਤਰੋ, ਬਲੇਡ ਚੈੱਕ ਕਰ ਲਓ, ਸਾਰਾ ਕੁਝ ਡਿਟੇਲ ਮੈਂ ਕਹਿੰਦਾ, ਬਾਕੀ ਜਿੰਨਾ ਕੁਝ ਵੀਡੀਓ 'ਚ ਕਹਿਤਾ ਉਹ ਤੋਂ ਘੱਟ ਕੇ ਨਹੀਂ ਮਿਲੂਗਾ, ਵੱਧ ਕੇ ਬੇਸ਼ੱਕ।
ਅੱਠ ਫੁੱਟ ਹੈ ਜੀ, ਡਿਸਕ ਡਰਾਈਵ ਹੈ ਜੀ, ਚੰਗੀ ਤਰ੍ਹਾਂ ਦਿਖਾ ਦਿਓ ਜੀ।
ਠੀਕ ਹੈ, ਠੀਕ ਹੈ। ਲੈ ਮਿੱਤਰੋ ਚੈੱਕ ਕਰ ਸਕਦੇ ਹੋਗੇ, ਜਮਾ ਮੈਂ ਕਹਿੰਦਾ ਬਾਈ ਕੋਈ ਘਾਟ ਵਾਧ ਜਮਾ ਨਹੀਂ ਹੈਗੀ।
ਇੱਧਰ ਲੰਘਿਆ ਜੀ।
ਜਿੰਨੀ ਕੁ ਆਪਾਂ ਨਹੀਂ ਬਾਈ ਘਾਟ ਵਾਧ ਹੁੰਦੀ ਉਹ ਆਪਾਂ ਦੱਸ ਦਿੰਦੇ ਆ ਵੀ ਇਹ 'ਚ ਆਹ ਪ੍ਰੋਬਲਮ ਹੈਗੀ।
ਤੇ ਆਹ ਪਿਆ ਜੀ ਪੀਸ, ਬਾਕੀ ਹੋਰ ਵੀ ਬਥੇਰੇ ਪਏ ਨੇ ਜੀ ਆਪਣੇ ਕੋਲ, ਤੀਹ ਪੈਂਤੀ ਪੀਸ ਨੇ ਜੀ, ਬਾਕੀ ਉਧਰ ਕੱਲ ਨੂੰ ਕੱਲ ਨੂੰ ਪਾ ਪਾ ਦਾਂਗੇ ਵੀਡੀਓ ਜੀ ਆਪਾਂ ਜੀ।
ਠੀਕ ਹੈ, ਠੀਕ ਹੈ ਜੀ।
ਤੇ ਇਹ ਆ ਗਿਆ ਦੋ ਹਜ਼ਾਰ ਬਾਈ ਮਾਡਲ ਹੈ ਜੀ, ਦਸ਼ਮੇਸ਼ ਮਰੇਲਕੋਟਲੇ ਦਾ ਸੁਪਰ ਸੀਡਰ ਹੈ, ਅੱਠ ਫੁੱਟ ਹੈ ਜੀ।
ਅੱਠ ਫੁੱਟ ਹੈ,
ਹਾਂ, ਅੱਠ ਫੁੱਟ ਹੈ ਜੀ। ਇਹਦਾ ਰੇਟ ਹੈਗਾ ਇੱਕ ਲੱਖ ਸੱਠ ਹਜ਼ਾਰ ਰੁਪਿਆ ਜੀ।
ਇੱਕ ਲੱਖ ਸੱਠ ਹਜ਼ਾਰ।
ਇੱਕ ਲੱਖ ਸੱਠ ਹਜ਼ਾਰ ਰੁਪਿਆ ਵੀਰੇ, ਇਹ ਤੋਂ ਹਜ਼ਾਰ ਦੋ ਹਜ਼ਾਰ ਦਾ ਮਾਨਤਾਨ ਹੋਊਗਾ, ਵੱਧ ਨਹੀਂ ਹੁੰਦਾ ਜੀ।
ਲੈ ਮਿੱਤਰੋ ਮਾਨਤਾ ਨਾ ਵੱਧ ਨਹੀਂ ਹੁੰਦਾ, ਕਿਉਂਕਿ ਬਾਈ ਦਸ਼ਮੇਸ਼ ਮਲੇਰਕੋਟਲਾ ਦਾ ਬਣਿਆ ਹੋਇਆ।
ਪੂਰਾ
ਬਾਕੀ ਬਾਈ ਬਲੇਡਾਂ ਦੀ ਗੱਲ ਕਰ ਲਈਏ ਰੀਪ।
ਬਲੇਡ ਹੈਗੇ ਨੇ ਬਈ ਪੈਂਤੀ ਚਾਲੀ ਪੈਸੇ ਬਲੇਡ ਨਹੀਂ ਨਾਲ ਦੇ।
ਠੀਕ ਹੈ, ਓਰੀਜਨਲ ਮਿੱਤਰੋ,
ਹਾਂਜੀ, ਕਿਤੋਂ ਵੈਲਡਿੰਗ ਨਹੀਂ ਹੈਗਾ ਜੀ, ਕਿਤੋਂ ਕ੍ਰਿੰਕ ਨਹੀਂ ਹੈਗਾ ਜੀ, ਕਿਤੋਂ ਨਹੀਂ ਕ੍ਰਿੰਕ ਹੈਗਾ ਜੀ।
ਕਿਤੋਂ ਵੀ ਕਰੈਂਕ ਨਹੀਂ। ਬਾਕੀ ਬਾਈ ਯਾਰ ਗੱਲ ਜੇ ਸਿੱਧੀ ਜੀ ਕਹਿੰਦੇ ਆਪਾਂ, ਜੇ ਹੁਣ ਇਹਦੇ ਪੈਂਤੀ ਪੈਸੇ ਪੈਸੇ ਕਿਹਾ ਬਲੇਡ ਬਾਈ ਨੇ, ਉਹਦਾ ਫਾਇਦਾ ਨਹੀਂ, ਅਸੀਂ ਉਹੀ ਸੱਠ ਪਚੱਤਰ ਕਹਿ ਦਈਏ, ਕਿਉਂ ਮੌਕੇ ਤੇ ਆ ਕੇ ਕੁਝ ਹੋਰ ਨਿਕਲ ਜੇ।
ਨਾ ਨਾ, ਉਹਦਾ ਕੋਈ ਫਾਇਦਾ ਨਹੀਂ ਵੀਰੇ।
ਅਸੀਂ ਉਹੀ ਗੱਲ ਕਹੀ ਆ ਵੀ ਜੇ ਚਾਲੀ ਹੋਣਗੇ ਤਾਂ ਫਿਰ ਵੀ ਅਸੀਂ ਪੈਂਤੀ ਕਵਾਂਗੇ, ਕਿਉਂਕਿ ਮੌਕੇ ਤੇ ਨੂੰ ਸਹੀ ਨਿਕਲੇ।
ਹਾਂ ਹਾਂ ਜੀ, ਹਾਂ ਹਾਂ ਜੀ, ਹਾਂ ਜੀ।
ਠੀਕ ਹੈ, ਜਲਦੀ ਨਾ ਕੋਈ ਵੀ ਗੱਲ ਹੋਵੇ ਬਾਈ, ਜਿੰਨੀ ਗੱਲ ਹੁੰਦੀ ਆਪਾਂ ਵੀਡੀਓ 'ਚ ਆਪਾਂ ਕਹਿੰਦੇ ਆ ਕਿ ਸਹੀ ਕਹਿੰਦੇ ਆ, ਕੋਈ ਐ ਨਹੀਂ ਹੈਗਾ ਵੀ ਆਪਾਂ ਵੀਡੀਓ ਚਲਾਉਣ ਦੇ ਮਾਰੇ ਕਰਾਂਗੇ।
ਇਹ ਪਿਆ ਵੀਰੇ ਜਗਜੀਤ ਕੰਪਨੀ ਦਾ ਜੀ, ਔਰੰਜ ਕਲਰ ਚ ਆਇਆ ਸੀਗਾ ਇਹਨਾਂ ਦਾ।
ਠੀਕ ਹੈ,
ਹਾਂਜੀ, ਸੱਤ ਫੁੱਟ ਆ ਜੀ, ਗੇਅਰ ਡਰਾਈਵ ਹੈ, ਦੋਨੇ ਪਾਸੇ ਗੇਅਰ ਨੇ ਬਾਈ ਇਹਦੇ।
ਠੀਕ ਹੈ, ਇਹ ਵੀ ਬਣਦਾ ਹੈ
ਰੂਟਾਵੀਟਰ ਇਹ ਵੀ ਬਣਦਾ ਜੀ। ਹਾਂ, ਰੂਟਾਵੀਟਰ ਇਹਦੇ ਪੈਂਤੀ ਕੁ ਪੈਸੇ ਬਲੇਡ ਨੇ ਵੀਰੇ, ਤੀਹ ਪੈਂਤੀ ਕੁ ਪੈਸੇ ਬਲੇਡ ਨੇ, ਬਲੇਡ ਖਤਮ ਵਾਂਗੂ ਨੇ।
ਤੀਹ ਕੁ ਪੈਂਤੀ।
ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਹੈ ਜੀ, ਬਾਈ ਮਾਡਲ ਹੈ, ਲੇਜ਼ਰ ਕਟਿੰਗ ਵਾਲੀ।
ਠੀਕ ਹੈ।
ਇਧਰ ਗੇਅਰ ਡਰਾਈਵ ਆ ਬਾਈ, ਗੇਅਰ ਦਿਖਾ ਦੇ ਚੰਗੀ ਤਰ੍ਹਾਂ।
ਲੈ ਮਿੱਤਰਾ ਗੇਅਰ ਕਰਾ ਦੇ ਚੈੱਕ,
ਤੇ ਡਿਸਕ ਡਰਾਈਵ ਹੈ ਜੀ, ਡਿਸਕਾਂ ਦੇਖ ਲਓ ਜੀ, ਡਿਸਕਾਂ ਪਿੱਛੇ ਹੈਗੀਆਂ ਨੇ ਜੀ।
ਪਿੱਛੇ ਡਿਸਕਾਂ ਚੈੱਕ ਕਰ ਲਓ ਫਿਰ।
ਹਾਂ, ਡਿਸਕਾਂ ਚੈੱਕ ਕਰ ਲਓ ਜੀ।
ਲੈ ਮਿੱਤਰੋ ਜਿਹੜਾ ਬੰਦਾ ਚੱਲਦੀ ਵੀਡੀਓ ਨੂੰ ਕਰੂ ਸ਼ੇਅਰ, ਦੀਵਾਲੀ ਵਾਲੇ ਦਿਨ ਉਹਨੂੰ ਫ੍ਰੀ ਦੇ ਵਿੱਚ ਵਾਸ਼ਿੰਗ ਮਸ਼ੀਨ ਦੇਣੀ ਹੈ। ਉਹ ਬੰਦਾ ਕੋਈ ਵੀ ਹੋ ਸਕਦਾ, ਚਾਹੇ ਜਿਹੜਾ ਬੰਦਾ ਉਹ ਵੀਡੀਓ ਦੇਖ ਰਿਹਾ ਨਾ ਉਹ ਵੀ ਹੋ ਸਕਦਾ। ਤੇ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਾ ਦਿਓ ਮਿੱਤਰੋ, ਕਿਉਂਕਿ ਵੀ ਤੁਹਾਡੇ ਸਬਸਕ੍ਰਾਈਬਾਂ ਨਾਲ ਤਾਂ ਸਾਨੂੰ ਪਿਆਰ ਮਿਲਦਾ, ਗਾਹਾਂ ਬਾਈ ਅਸੀਂ ਤੁਹਾਨੂੰ ਗਿਫਟ ਦਵਾਂਗੇ। ਤੇ ਬਾਈ ਆਹ
ਤੇ ਇਹ ਪਿਆ ਵੀ ਦੋ ਹਜ਼ਾਰ ਬਾਈ ਮਾਡਲ ਹੈ ਜੀ, ਪੀਡੀਸੀ ਕੰਪਨੀ ਦਾ ਜੀ, ਅੱਠ ਫੁੱਟ ਆਈ ਹੈ ਜੀ, ਲੇਜ਼ਰ ਕਟਿੰਗ ਵਾਲਾ ਜੀ।
ਠੀਕ ਹੈ, ਅੱਠ ਫੁੱਟ ਹੈ, ਲੇਜ਼ਰ ਕਟਿੰਗ ਵਾਲਾ, ਗੇਅਰ ਡਰਾਈਵ ਹੈ,
ਤੇ ਗੇਅਰ ਡਰਾਈਵ ਹੈ ਜੀ ਵੀਰੇ, ਚੈਨ ਨਹੀਂ ਹੈਗੀ ਇਹਦੇ, ਗੇਅਰ ਡਰਾਈਵ, ਗੇਅਰ ਦਿਖਾ ਦਿਓ ਵੀਰੇ, ਡਿਸਕ ਮਾਡਲ ਹੈ ਜੀ, ਸਟੀਲਾਂ ਡਿਸਕਾਂ ਨੇ ਜੀ, ਸਟੀਲੀ।
ਠੀਕ ਹੈ, ਡਿਸਕ, ਠੀਕ ਹੈ, ਠੀਕ ਹੈ,
ਤੇ ਅੱਠ ਫੁੱਟ ਹੈ ਜੀ, ਇਹਦਾ ਰੇਟ ਹੈਗਾ ਵੀਰੇ ਇੱਕ ਲੱਖ ਸੱਠ ਹਜ਼ਾਰ ਰੁਪਿਆ।
ਮੌਕੇ ਤੇ ਮਾਨਤਾਨਾ।
ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂਗਾ ਜੀ, ਬਾਕੀ ਫੋਨ ਕਰਕੇ ਜ਼ਰੂਰ ਆਉਣਾ ਜੀ।
ਠੀਕ ਹੈ। ਲੈ ਮਿੱਤਰੋ ਫੋਨ ਕਰਕੇ ਆ ਲਿਓ ਜਰੂਰ। ਤੇ ਦੜਬੇ ਤੋਂ ਪਿੰਡ ਆ, ਪਿੰਡ ਇਹ ਸਤਾਰਾਂ ਕ, ਠੀਕ ਹੈ, ਛੱਬੀ ਪਾਤੜਾਂ ਤੋਂ, ਛੱਬੀ ਸੁਨਾਮ ਤੋਂ, ਤੇ ਲਹਿਰੇ ਗਾਗੇ ਤੋਂ ਪੈ ਜਾਂਦਾ ਅੱਠ ਕਿਲੋਮੀਟਰ, ਪਿੰਡ ਘੋੜੇ ਨਾਮਾ, ਜ਼ਿਲ੍ਹਾ ਪੈ ਜਾਂਦਾ ਸੰਗਰੂਰ।
ਸਤਾਰਾਂ ਕਿਲੋਮੀਟਰ ਹੈ ਜੀ, ਅੱਠ ਕਿਲੋਮੀਟਰ ਹੈ ਜੀ।
ਤੇ ਬਾਕੀ ਭਾਈਆਂ ਦਾ ਪਿਆਰ, ਕਿਉਂਕਿ ਇੰਨਾ ਕਾ ਬਾਈ ਕਈ ਭਾਈ ਤਾਂ ਪੇਮੈਂਟ ਪਾ ਕੇ ਭੁੱਲੇ ਜਾਂਦੇ ਨੇ, ਅਗਲੇ ਨੂੰ ਸਾਨੂੰ ਯਾਦ ਕਰਾਉਣਾ ਪੈਂਦਾ ਬਾਈ ਤੁਹਾਨੇ ਪੇਮੈਂਟ ਪਾਈ ਸੀ।
ਹਾਂਜੀ, ਤੇ ਆਹ ਦੇਖੋ ਜੀ, ਆਹ ਦੋ ਹਜ਼ਾਰ ਤੇਈ ਮਾਡਲ ਹੈ ਜੀ, ਤੇ ਟੌਪ ਮਾਡਲ ਹੈ ਇਹ ਜੀ, ਦਸ਼ਮੇਸ਼ ਮਰੇਲਕੋਟਲਾ।
ਠੀਕ ਹੈ,
ਇੱਥੋਂ ਪਿੰਨਾਂ ਕੱਢੋ ਜੀ, ਇੱਕ ਪਿੱਛੇ ਪਿੰਨ, ਦੋ ਪਿੰਨਾਂ ਪਿੱਛੇ ਨੇ ਜੀ, ਤੇ ਰੋਟਾਵੇਟਰ ਬਣ ਜਾਂਦਾ ਜੀ, ਸਭ ਤੋਂ ਸੌਖਾ ਰੋਟਾਵੇਟਰ ਬਣ ਜਾਂਦਾ।
ਠੀਕ ਹੈ, ਠੀਕ ਹੈ,
ਉਹ ਹੈਪੀ ਪਿੰਨ ਦਿਖਾ ਦੇ ਵੀਰੇ।
ਠੀਕ ਹੈ,
ਹਾਂ ਜੀ, ਉਹ ਪਿੰਨਾਂ ਨਿਕਲਦੀਆਂ ਦੋਨੋਂ, ਬਸ ਹੋਰ ਕੁਝ ਨਹੀਂ ਕਰਦਾ ਜੀ।
ਇੱਥੇ ਸਟੈਂਡ ਲੱਗ ਜਾਂਦੇ ਨੇ ਜੀ, ਆਹ ਸਾਰਾ ਸਾਰਾ ਪਿੱਛੇ ਹਿੱਸਾ ਵਗ ਜਾਂਦਾ ਜੀ।
ਹੂੰ ਠੀਕ ਹੈ।
ਹਾਂ, ਇਹਦਾ ਰੋਟਾਵੇਟਰ ਬਣ ਜਾਂਦਾ ਜੀ। ਦੋ ਹਜ਼ਾਰ ਤੇਈ ਮਾਡਲ ਹੈ ਜੀ।
ਤੇਈ ਮਾਡਲ ਹੈ।
ਹਾਂ, ਅੱਠ ਫੁੱਟ ਆ ਜੀ, ਪੂਰਾ ਵਧੀਆ ਸੁਪਰ ਸੀਡਰ ਪਿਆ, ਜਿੰਨਾ ਕਹਿ ਦੋ ਉਨਾ ਸੋਹਣਾ ਪਿਆ ਜੀ ਬਾਈ।
ਲੈ ਵੀ ਮਿੱਤਰੋ, ਜਮਾ ਮੈਂ ਕਹਿੰਦਾ ਵੀ ਲਾਲ ਟਮਾਟਰ ਵਰਗਾ ਪਿਆ ਹੈ, ਜਮਾ ਸਿਰਾ ਹੈ, ਸਾਫ ਰੂਟਾ ਆਪਣਾ ਸੁਪਰ ਸੀਡਰ ਹੈ।
ਸੁਪਰ ਸੀਡਰ ਹੈ।
ਠੀਕ ਹੈ, ਤੇ ਖੋਲ ਕੇ ਰੂਟਾ ਫੀਟਰ ਵੀ ਬਣ ਜੂ, ਮਲੇਰਕੋਟਲੇ ਦਾ ਬਣਿਆ। ਤੇ ਰੇਟ ਦੀ ਗੱਲ?
ਰੇਟ ਵੀਰੇ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਿਆ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ ਜੀ।
ਠੀਕ ਹੈ।
ਸੁਪਰ ਸੀਡਰ ਦੇਖੋ ਜੀ, ਆ ਕੇ ਪਸੰਦ ਕਰੋ।
ਆ ਕੇ ਪਸੰਦ ਕਰ ਲਓ, ਆਪਦੀ ਤਸੱਲੀ ਕਰਕੇ ਬਾਈ ਲੈ ਕੇ ਜਾਓ। ਠੀਕ ਹੈ, ਬਾਕੀ ਜਿਹੜੇ ਭਰਾ ਐਨ ਆਰ ਆਈ ਵੀ ਬਹੁਤ ਭਰਾ ਹਨਾ, ਬਾਹਰੋਂ ਪੇਮੈਂਟਾਂ ਪਾ ਦਿੰਦੇ ਹੈਗੇ, ਆਪਾਂ ਸਿੱਧਾ ਅਗਲਾ ਸਾਨੂੰ ਮਿਲ ਕੇ ਮਿਲਦਾ ਵੀ ਨਹੀਂ ਸਾਨੂੰ ਹਨਾ, ਆਪਾਂ ਸਿੱਧੀ ਅਗਲੇ ਦੇ ਘਰੇ ਭੇਜ ਦੇਣੇ ਹੈਗੇ।
ਹਾਂਜੀ ਹਾਂਜੀ।
ਤੇ ਆ ਗਿਆ ਦਸ਼ਮੇਸ਼ ਮਲੇਰਕੋਟਲੇ ਦਾ,
ਆਹ ਦਸ਼ਮੇਸ਼ ਮਲੇਰਕੋਟਲਾ ਆ ਗਿਆ ਵੀਰੇ, ਸੱਤ ਫੁੱਟ ਆ ਜੀ। ਬਲੇਡ ਦਿਖਾ ਦੇ ਵੀਰੇ ਹੈਪੀ ਚੰਗੀ ਤਰ੍ਹਾਂ, ਪੂਰੇ ਵਧੀਆ ਬਲੇਡ ਪਏ ਨੇ ਬਾਈ, ਜਮਾਂ ਪੂਰੇ ਵਧੀਆ ਬਲੇਡ ਪਏ ਨੇ।
ਬਲੇਡ ਪਏ ਨੇ ਪੂਰੇ।
ਡਿਸਕ ਡਰਾਈਵ ਹੈ ਜੀ, ਸੱਤ ਫੁੱਟ ਹੈ ਜੀ।
ਠੀਕ ਹੈ, ਠੀਕ ਹੈ, ਇੱਕ ਲੱਖ,
ਹਾਂਜੀ, ਡਿਸਕ ਡਰਾਈਵ ਹੈ ਜੀ ਇਹ। ਤੇ ਇਹਦਾ ਇਹਦਾ ਰੇਟ ਹੈ ਵੀਰੇ ਇੱਕ ਲੱਖ ਸੱਠ ਹਜ਼ਾਰ ਰੁਪਇਆ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕਰਾਂਗੇ ਜੀ, ਕੋਈ ਵੀ ਭਰਾ ਆਵੇ।
ਠੀਕ ਹੈ, ਠੀਕ ਹੈ। ਲੈ ਮਿੱਤਰੋ, ਭੱਜ ਕੇ ਮੈਂ ਕਹਿਣਾ ਜਿਹੜਾ ਫੋਨ ਤੇ ਤੁਸੀਂ ਵੀਡੀਓ ਦੇਖ ਰਹੇ ਹੋ ਉਹਦੇ ਨੰਬਰ ਚੱਲ ਰਿਹਾ, ਛੇਤੀ ਜਲਦੀ ਤੋਂ ਜਲਦੀ ਕੰਟੈਕਟ ਕਰ ਲਓ, ਕਿਉਂਕਿ ਬਾਈ ਮੈਂ ਤੁਹਾਨੂੰ ਵੀ ਬਾਈ ਨੇ ਪਹਿਲਾਂ ਵੀ ਦੱਸਿਆ ਵੀ ਬਾਅਦ ਚ ਆਪਾਂ ਕਹਿੰਦੇ ਵੀ ਵੀਡੀਓ ਪੁਰਾਣੀ ਹੁੰਦੀ ਹੈ, ਫੋਨ ਆਪਾਂ ਬਾਅਦ ਚ ਕਰੀ ਜਾਂਦੇ ਆ ਹਨਾ।
ਹਾਂਜੀ ਹਾਂ।
ਅੱਜ ਸਤਾਰਾਂ ਤਰੀਕ ਹੈ, ਜੁਲਾਈ ਹੈ, ਤੇ ਮਿੱਤਰੋ ਜਲਦੀ ਕੰਟੈਕਟ ਕਰ ਲਓ, ਸਕਰੀਨ ਤੇ ਚੱਲ ਰਹੇ ਨੰਬਰ ਆ। ਫਿਰ ਇਹ ਤੋਂ ਬਾਅਦ ਚ ਐ ਨਾ ਕਹਿ ਦਿਓ ਬਾਈ ਅਸੀਂ ਉਹ ਸੁਪਰ ਸੀਡਰ ਦੇਖਿਆ ਹੀ ਆ ਤੁਹਾਡੀ ਵੀਡੀਓ ਤੇ ਹਨਾ, ਵੀ ਯਾਰ ਸਾਨੂੰ ਮਿਲਿਆ ਨਹੀਂ, ਕਿਉਂਕਿ ਬਾਈ ਫਿਰ ਵੀਡੀਓ ਪੁਰਾਣੀ ਹੋ ਜਾਂਦੀ ਆ।
ਹਾਂਜੀ ਹਾਂ।
ਜਲਦੀ ਤੋਂ ਜਲਦੀ ਕੰਟੈਕਟ ਕਰ ਲਓ।
ਆਹ ਦਿਖਾ ਦੇ ਹੈਪੀ ਵੀਰੇ ਪੂਰਾ।
ਐਗਰੀ ਜ਼ੋਨ,
ਹਾਂ, ਐਗਰੀ ਜ਼ੋਨ ਦਾ ਸੱਤ ਫੁੱਟ ਹੈ ਜੀ ਤੇ ਪੂਰਾ ਵਧੀਆ ਪੀਸ ਪਿਆ, ਜਿੰਨਾ ਕਹਿ ਦੋ ਅਠਾਨਵੇਂ ਪੈਸੇ ਕੰਡੀਸ਼ਨ ਪਈ ਹੈ ਜੀ, ਅਠਾਨਵੇਂ ਪੈਸੇ ਕੰਡੀਸ਼ਨ ਪਈ ਹੈ ਜੀ।
ਠੀਕ ਹੈ, ਅਠਾਨਵੇਂ ਪੈਸੇ।
ਜੈਕ ਜੁਕ ਆਪ ਹੀ ਤੇ ਡਹੀਆਂ ਡੂਹੀਆਂ ਸਾਰੀਆਂ ਨਾਲ ਨੇ ਬਾਈ ਜੀ।
ਠੀਕ ਹੈ, ਠੀਕ ਹੈ।
ਪੂਰਾ ਵਧੀਆ ਪੀਸ ਪਿਆ, ਜਿੰਨਾ ਕਹਿ ਦੋ ਉਨਾ ਸੋਹਣਾ ਪੀਸ ਹੈ ਜੀ, ਰੱਜ ਕੇ ਸੋਹਣਾ ਜੀ।
ਲੈ ਮਿੱਤਰੋ ਜਮਾ ਜਮਾ ਓਕੇ ਹੈ, ਇੱਕ ਲੱਖ
ਸੱਤਰ ਹਜ਼ਾਰ ਪਝੱਤਰ ਹਜ਼ਾਰ ਦਾ ਜੀ ਇਹ, ਬਾਕੀ ਮੌਕੇ ਤੇ ਮਾਨਤਾਨ ਚਲੋ ਕਰ ਦਾਂਗੇ ਜੀ।
ਪਚੱਤਰ ਹਜ਼ਾਰ ਦਾ। ਲੈ ਵੀ ਮਿੱਤਰੋ ਸੱਤਰ ਨਿਕਲ ਗਿਆ, ਸੱਤਰ ਦੀ ਦੇ ਦਾਂਗੇ। ਠੀਕ ਹੈ, ਮੌਕੇ ਤੇ ਮਾਨਤਾਨ ਬਾਈ ਨੇ ਕਹਿਤਾ ਸੱਤਰ ਨਿਕਲ ਗਿਆ, ਸੱਤਰ ਦੀ ਦੇ ਦਾਂਗੇ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ। ਆਹ ਗਹੀਰ ਦਾ ਪਿਆ ਵੀਰੇ ਸੁਪਰ ਸੀਡਰ ਬਾਈ ਮਾਡਲ ਹੈ ਜੀ, ਬਲੇਡ ਹੈਗੇ ਨੇ ਪੈਂਤੀ ਪੈਸੇ ਬਲੇਡ ਨੇ ਬਾਈ, ਅੱਠ ਫੁੱਟ ਹੈ ਜੀ
ਠੀਕ ਹੈ, ਠੀਕ ਹੈ,
ਤੇ ਫੱਟਾ ਨਾਲ ਹੈ ਜੀ ਰੂਟਾਵੇਟਰ ਦਾ।
ਰੂਟਾਵੀਟਰ ਦਾ
ਹਾਂ ਜੀ, ਰੂਟਾਵੇਟਰ ਦਾ ਫੱਟਾ ਨਾਲ ਅੱਠ ਫੁੱਟ ਹੈ ਜੀ, ਡਿਸਕ ਡਰਾਈਵ ਹੈ ਜੀ। ਇਹ ਦੇ ਦਾਂਗੇ ਵੀਰੇ ਇੱਕ ਲੱਖ ਪੈਂਹਠ ਹਜ਼ਾਰ ਦਾ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕਰਾਂਗੇ ਜੀ।
ਡਿਸਕ ਡਰਾਈਵ,
ਤੇ ਇਹ ਇਹ ਜਗਜੀਤ ਦਾ ਸੇਲ ਹੋ ਗਿਆ ਬਾਈ ਆਪਣਾ।
ਇਹ ਸੇਲ ਹੋ ਗਿਆ।
ਹਾਂ, ਡੀਲਰ ਭਾਈ ਨੇ ਲੈ ਲਿਆ ਕਿਸੇ ਨੇ, ਇਹ ਸੇਲ ਹੋ ਗਿਆ ਜੀ ਆਪਣਾ।
ਠੀਕ ਹੈ,
ਤੇ ਇਹ ਹੈਗਾ ਜੀ ਕੇ ਐਸ ਦਾ ਜੀ ਸੱਤ ਫੁੱਟਾ ਜੀ, ਕੇ ਐਸ ਦਾ ਸੱਤ ਫੁੱਟਾ ਦੋ ਹਜ਼ਾਰ ਇੱਕੀ ਮਾਡਲ ਹੈ ਜੀ ਤੇ ਫੱਟਾ ਕਿੱਟ ਨਾਲ ਹੈ ਬਾਈ, ਰੂਟਾਵੇਟਰ ਦੀ ਕਿੱਟ ਵੀ ਨਾਲ ਹੈ ਇਹਦੇ ਨਾਲ।
ਕੇ ਐਸ ਦਾ। ਠੀਕ ਹੈ, ਠੀਕ ਹੈ,
ਤੇ ਇਹ ਇੱਕ ਲੱਖ ਪੈਂਹਠ ਹਜ਼ਾਰ ਦਾ, ਬਾਕੀ ਮੌਕੇ ਤੇ ਮਾਨਤਾਨ ਤਾਂ ਸਾਰਿਆਂ 'ਚ ਹੀ ਹੋ ਜਾਊਗਾ ਥੋੜਾ ਮੋਟਾ ਵੀਰੇ।
ਠੀਕ ਹੈ। ਲੈ ਮਿੱਤਰੋ ਮਾਨਤਾਨ ਥੋੜਾ ਮੋਟਾ ਹੋਊ, ਕਿਉਂਕਿ ਆਪਾਂ ਪਹਿਲੀ ਰੇਟ ਬਾਈ ਖਿੱਚ ਕੇ ਬੋਲਦੇ ਹੁੰਦੇ ਆ ਹਨਾ, ਐ ਨਹੀਂ ਹੈਗਾ ਵੀ ਆਪਾਂ ਹੀ ਆਪਦੀ ਕਮਾਈ ਆ, ਇਕੱਲਾ ਆਪਦਾ ਫਾਇਦਾ ਵੀ ਨਹੀਂ ਦੇਖਦੇ ਬਾਈ, ਕਿਉਂ ਕਿਸਾਨ ਭਰਾ ਯਾਰ ਢਿੱਡ ਬੰਨ ਕੇ ਪੈਸੇ ਲਾਉਂਦਾ ਹਰੇਕ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ।
ਲੈ ਮਿੱਤਰੋ ਚੱਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ, ਜਿਹੜਾ ਬੰਦਾ ਵੀਡੀਓ ਨੂੰ ਸ਼ੇਅਰ ਕਰਕੇ ਥੱਲੇ ਪਿਆਰਾ ਜਿਹਾ ਕਰੂ ਇੱਕ ਕਮੈਂਟ ਤੇ ਚੈਨਲ ਨੂੰ ਕਰੂ ਸਬਸਕ੍ਰਾਈਬ, ਉਹਨੂੰ ਬਾਈ ਦੀਵਾਲੀ ਵਾਲੇ ਦਿਨ ਆਪਾਂ ਫ੍ਰੀ ਚ ਬਾਈ ਨੇ ਦੱਸਿਆ ਹੋਇਆ ਹਨਾ ਵਾਸ਼ਿੰਗ ਮਸ਼ੀਨ ਦੇਣੀ ਆ। ਤੇ ਬਾਕੀ ਬਾਈ ਖੇਤੀਬਾੜੀ ਦੇ ਸੰਦ ਆ, ਸੁਪਰ ਸੀਡਰ ਹੋ ਗਏ, ਮਲਚਰ ਹੋ ਗਏ, ਜਦੋਂ ਰੀਪਰਾਂ ਦਾ ਸੀਜ਼ਨ ਹੁੰਦਾ ਰੀਪਰ ਵੀ ਮਿਲਦੇ ਆ, ਹੁਣ ਵੀ ਮਿਲ ਜਾਣਗੇ।
ਰੀਪਰ ਹੁਣ ਵੀ ਮਿਲ ਜਾਣਗੇ ਜੀ। ਹਾਂ ਜੀ। ਤੇ ਪਲਾਓ ਹੋ ਗਏ, ਮਲਚਰ ਹੋ ਗਏ ਜੀ, ਤੇ ਲੇਜ਼ਰ ਹੋ ਗਏ।
ਠੀਕ ਹੈ, ਠੀਕ ਹੈ, ਲੇਜ਼ਰ
ਲੇਜ਼ਰ ਵੀ ਆਪਣੇ ਕੋਲੇ ਘੱਟੋ ਘੱਟ ਅੱਠ ਦਸ ਪੀਸ ਖੜੇ ਨੇ ਜੀ।
ਅੱਠ ਦਸ,
ਲੈਕਾ ਸੈੱਟ ਮਿਲ ਜੂਗਾ, ਟੀ ਐਨ ਡੀ ਦਾ ਮਿਲ ਜੂਗਾ ਜੀ, ਮਠਾੜੂ ਦਾ ਮਿਲ ਜੂਗਾ ਜੀ, ਏ ਜੀ ਐਲ ਦਾ ਮਿਲ ਜੂਗਾ।
ਠੀਕ ਹੈ,
ਸਾਰੇ ਸੈੱਟ ਫੁੱਲ ਗਾਰੰਟੀ ਹੋਊਗੀ, ਇੱਕ ਦਿਨ ਚਲਾ ਕੇ ਦੇ ਸਕਦਾ ਅਗਲਾ ਲੇਜ਼ਰ ਆਪਣੇ।
ਠੀਕ ਹੈ।
ਤੇ ਅੱਗੇ ਪਿੱਛੇ ਟਾਇਰਾਂ ਵਾਲਾ ਅੱਗੇ ਪਿੱਛੇ ਵਾਲਾ ਮਿਲ ਜੂਗਾ ਜੀ, ਇਕੱਠੇ ਟਾਇਰਾਂ ਵਾਲਾ ਇਕੱਠੇ ਟਾਇਰਾਂ ਵਾਲਾ ਮਿਲ ਜੂਗਾ ਜੀ।
ਬਾਕੀ ਬਾਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਹਰੇਕ ਆਈਟਮ ਦੀ, ਜਿਵੇਂ ਅੱਜ ਸੁਪਰ ਸੀਡਰ ਦਿਖਾਏ ਆ, ਕੱਲ ਨੂੰ ਲੇਜ਼ਰ, ਪਰਸੋਂ ਨੂੰ ਮਲਚਰ, ਆਈ ਵਾਰੀ ਬਾਈ ਵੱਖਰੀਆਂ ਵੱਖਰੀਆਂ ਆਈਟਮਾਂ ਦੀ ਦਿਖਾਵਾਂਗੇ, ਕਿਉਂਕਿ ਚੈਨਲ ਦੇ ਇੱਕ ਨਾਲ ਬਾਈ ਘੰਟੀ ਹੁੰਦੀ ਹੈ, ਸਬਸਕ੍ਰਾਈਬ ਕਰ ਲੈਣਾ ਪਈ ਤੋਂ ਬਾਅਦ ਘੰਟੀ ਹੁੰਦੀ ਹੈ, ਉਹਨੂੰ ਆਲ ਤੇ ਕਰ ਦਿਓ, ਕਿਉਂਕਿ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਜੂ।
ਹਾਂਜੀ ਹਾਂਜੀ।
ਤੇ ਬਾਕੀ ਬਾਈ ਸਕਰੀਨ ਤੇ ਚੱਲ ਰਿਹਾ ਨੰਬਰ ਆ, ਜਲਦੀ ਕਨੈਕਟ ਕਰ ਲਓ। ਜੱਸੜ ਐਗਰੋ ਨਾਲ ਜਿਵੇਂ ਤੁਹਾਨੇ ਪਹਿਲਾਂ ਪਿਆਰ ਬਣਾਇਆ ਹੋਇਆ, ਇਦਾਂ ਹੀ ਪਿਆਰ ਬਣਾ ਕੇ ਰੱਖੋ। ਆਪਦੇ ਰਿਸ਼ਤੇਦਾਰਾਂ, ਮਿੱਤਰਾਂ 'ਚ, ਕਿਸਾਨ ਭਰਾਵਾਂ ਨੂੰ ਜਿਹੜੇ ਤੁਹਾਡੇ ਮਿੱਤਰ ਨੇ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।